ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ ਸਾਧ ਸੰਗਤ ਜੀ, ਆਪਾਂ ਸਰਵਣ ਕਰ ਰਹੇ ਸੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਲੜੀਵਾਰ ਕਥਾ। ਅੱਜ ਆਪਾਂ ਸਰਵਣ ਕਰਨਾ ਹੈ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਕਲਗੀਆਂ ਵਾਲੇ ਪਾਤਸ਼ਾਹ ਚਮਕੌਰ ਦੀ ਗੜੀ ਦੇ ਵਿੱਚੋਂ ਜਦੋਂ ਰਾਤ ਨੂੰ ਨਿਕਲਦੇ ਐ, ਆਪਾਂ ਉਹ ਇਤਿਹਾਸ ਸਰਵਣ ਕਰਨਾ ਹੈ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਦੋਂ ਪਾਤਸ਼ਾਹ ਆਉਂਦੇ ਆ ਜੀ। ਸੰਗਤਾਂ ਨੂੰ ਬੇਨਤੀ ਹੈ, ਲਵਾਓ ਹਾਜ਼ਰੀਆਂ ਜੀ, ਹਾਜ਼ਰੀਆਂ ਲਵਾ ਕੇ ਜਨਮ ਸਫਲੇ ਬਣਾਓ। ਸਾਧ ਸੰਗਤ, ਜਿਹੜੇ ਗੁਰੂ ਕੇ ਸਿੰਘ ਹੁੰਦੇ ਨੇ ਉਹ ਗੁਰਮਤਿ ਦਾ ਪਾਸ ਕਰਦੇ ਐ ਕਿ ਸਤਿਗੁਰੂ ਜੀ ਸਾਡੇ ਵਰਗੇ ਸਿੱਖ ਤੁਹਾਨੂੰ ਬਹੁਤ ਮਿਲ ਜਾਣਗੇ, ਪਰ ਤੇਰੇ ਵਰਗਾ ਗੁਰੂ ਨਹੀਂ ਮਿਲਣਾ। ਇਸ ਕਰਕੇ ਤੁਸੀਂ ਚਮਕੌਰ ਦੀ ਗੜੀ ਨੂੰ ਛੱਡ ਜਾਓ ਤੇ ਸਤਿਗੁਰਾਂ ਦੇ ਸਿੱਖਾਂ ਦੇ ਕਹਿਣ ਤੇ ਸਤਿਗੁਰੂ ਗੜੀ ਨੂੰ ਛੱਡਣਾ ਮੰਨ ਜਾਂਦੇ ਐ। ਪਰ ਕਹਿੰਦੇ ਮੈਂ ਚੁੱਪਚਾਪ ਨਹੀਂ ਜਾਣਾ, ਆਵਾਜ਼ ਦੇ ਕੇ ਜਾਵਾਂਗਾ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਕੋਈ ਰੋਕ ਰੋਕ ਸਕਦਾ ਹੈ ਤੇ ਰੋਕ ਲਵੋ। ਤਾਂ ਸਾਧ ਸੰਗਤ, ਤਿੰਨ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਸਾਹਿਬ ਭਾਈ ਮਾਨ ਸਿੰਘ, ਸਤਿਗੁਰਾਂ ਜੀ ਦੇ ਨਾਲ ਤਿੰਨ ਸਿੰਘ ਨੇ। ਪਾਤਸ਼ਾਹ ਆਪਣੀ ਕਲਗੀ ਤੇ ਦਸਤਾਰ ਭਾਈ ਸੰਗਤ ਸਿੰਘ ਨੂੰ ਦੇ ਜਾਂਦੇ ਆ, ਜੋ ਬਿਲਕੁਲ ਕਲਗੀਆਂ ਵਾਲੇ ਪਿਤਾ ਵਰਗਾ ਦਿਖਦਾ ਹੈ।
ਤਾਂ ਸਾਧ ਸੰਗਤ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਸਾਹਿਬ ਭਾਈ ਮਾਨ ਸਿੰਘ ਨੂੰ ਸਤਿਗੁਰੂ ਕਹਿੰਦੇ ਐ, ਤਾਰੇ ਦੀ ਸੇਧ ਦੇ ਵਿੱਚ ਤੁਸੀਂ ਤੁਰੇ ਜਾਣਾ ਤੇ ਆਪਾਂ ਮਿਲ ਪਵਾਂਗੇ। ਅੱਜ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜੀ ਦੇ ਵਿੱਚੋਂ ਰਾਤ ਨੂੰ ਨਿਕਲਦੇ ਐ ਤੇ ਵਿਦਵਾਨ ਕਹਿੰਦੇ ਐ ਕਿ ਅੱਜ ਦੀਨ ਦੁਨੀਆ ਦੇ ਮਾਲਕ ਦੇ ਪੈਰਾਂ ਦੇ ਵਿੱਚ ਜੋੜਾ ਵੀ ਨਹੀਂ ਹੈ, ਨਾ ਹੀ ਨੀਲਾ ਘੋੜਾ ਹੈ ਜਿਹਦੀ ਸਵਾਰੀ ਕਰਕੇ ਦੂਰ ਦੁਰਾਡੇ ਚਲਾ ਜਾਵੇ। ਅੱਜ ਮੇਰਾ ਪਾਤਸ਼ਾਹ ਜੋੜਿਆਂ ਤੋਂ ਬਗੈਰ ਗੜੀ ਚੋਂ ਨਿਕਲਦਾ ਹੈ। ਕਹਿੰਦੇ ਜੀ ਤਾਰਿਆਂ ਦੀ ਸੇਧ ਦੇ ਵਿੱਚ ਤੁਰੇ ਜਾਣਾ, ਅਲੱਗ-ਅਲੱਗ ਜਾਵਾਂਗੇ ਤੇ ਕਦੇ ਨਾ ਕਦੇ ਮਿਲ ਜਾਵਾਂਗੇ, ਤੁਸੀਂ ਤਾਰਿਆਂ ਦੀ ਸੇਧ ਵਿੱਚ ਤੁਰ ਪਵੋ ਜੀ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਤੁਰਦੇ ਤੁਰਦੇ ਮਾਛੀਵਾੜੇ ਦੇ ਜੰਗਲਾਂ ਵਿੱਚ ਚਲੇ ਜਾਂਦੇ ਐ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਗੁਰਦੁਆਰਾ ਚਰਨ ਕਮਲ ਹੈ। ਉੱਥੇ ਕਦੇ ਗੁਲਾਬੇ ਤੇ ਪੰਜਾਬੇ ਦੇ ਬਾਗ ਹੁੰਦੇ ਸੀ ਜੀ, ਤੇ ਪਾਤਸ਼ਾਹ ਉਸ ਮਾਛੀਵਾੜੇ ਦੇ ਜੰਗਲਾਂ ਵਿੱਚ ਚਲੇ ਜਾਂਦੇ। ਉੱਥੇ ਜਾ ਕੇ ਸਾਧ ਸੰਗਤ ਨਾ ਤੇ ਇਹ ਪਤਾ ਹੈ ਵੀ ਮੇਰੇ ਛੋਟੇ ਪੁੱਤਰ ਜੋਰਾਵਰ ਸਿੰਘ, ਫਤਿਹ ਸਿੰਘ ਕਿੱਥੇ ਨੇ, ਮਾਤਾ ਕਿੱਥੇ ਹੈ, ਨਾ ਆਪਣੇ ਮਹਿਲਾਂ ਦਾ ਪਤਾ ਕਿੱਥੇ ਚਲੇ ਗਏ ਨੇ। ਤੇ ਪਰਮਾਤਮਾ ਨੂੰ ਕੋਈ ਉਲਾਮਾ ਵੀ ਨਹੀਂ ਹੈ, ਕੋਈ ਉਲਾਮਾ ਵੀ ਨਹੀਂ ਦਿੰਦੇ ਹੋਏ ਕਿ ਮੇਰੇ ਦੋ ਪੁੱਤਰ, ਵੱਡੇ ਪੁੱਤਰ ਪਰਮਾਤਮਾ ਨੂੰ ਵੀ ਤੁਸੀਂ ਖੋਹ ਲਏ। ਕੋਈ ਉਲਾਮਾ ਨਾ ਦਿੰਦੇ ਹੋਏ ਇੱਕ ਰੱਬੀ ਗੀਤ ਦੇ ਵਿੱਚ ਜੁੜ ਜਾਂਦੇ। ਆਪਾਂ ਅਕਸਰ ਹੀ ਸਰਵਣ ਕਰਦੇ ਹਾਂ ਕੀਰਤਨ ਦੇ ਵਿੱਚ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਰ ਸੁਰਾਹੀ ਖੰਜਰ ਪਿਆਲਾ ਭੱਠ ਖੇੜਿਆਂ ਦੇ ਰਹਿਣਾ, ਸੂਰ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦੇ ਰਹਿਣਾ।
ਤਾਂ ਇਹ ਜੋ ਗੀਤ ਗਾਇਆ ਪਾਤਸ਼ਾਹ ਨੇ, ਇਹਦਾ ਭਾਵ ਇਹ ਸੀ ਕਿ ਮੇਰੇ ਪਿਆਰੇ ਅਕਾਲ ਪੁਰਖ ਮਿੱਤਰ ਨੂੰ ਇਹ ਕਹਿ ਦੇਣਾ, ਇੱਕ ਸੰਦੇਸ਼ ਲਿਖਦੇ ਆ ਰੱਬੀ ਕਿ ਮੈਂ ਕੋਈ ਉਲਾਮਾ ਨਹੀਂ ਦੇ ਰਿਹਾ ਮੇਰੇ ਪੁੱਤਰਾਂ ਦੇ ਜਾਣ ਦਾ, ਕਿ ਅੱਜ ਮੈਂ ਟਿੰਡ ਦਾ ਸਰ੍ਹਾਣਾ ਲਾ ਕੇ ਇਹਨਾਂ ਮਾਛੀਵਾੜੇ ਦੇ ਜੰਗਲਾਂ ਵਿੱਚ ਪਿਆ ਹਾਂ ਤੇ ਲੋਕ ਘਰਾਂ ਦੇ ਵਿੱਚ ਕਹਿੰਦੇ ਰਜਾਈਆਂ ਦੇ ਵਿੱਚ ਸੁੱਤੇ ਪਏ ਨੇ। ਇਹ ਪਾਤਸ਼ਾਹ ਨੂੰ, ਅਕਾਲ ਪੁਰਖ ਨੂੰ ਸੰਦੇਸ਼ ਲਿਖਦੇ, ਕਹਿੰਦੇ ਮੈਂ ਟਿੰਡ ਦਾ ਸਰ੍ਹਾਣਾ ਲਾ ਕੇ ਇੱਥੇ ਪਿਆ ਹੋਇਆ, ਲੋਕ ਰਜਾਈਆਂ ਦੇ ਵਿੱਚ ਘਰਾਂ ਦੇ ਵਿੱਚ ਪਏ ਹੋਏ ਨੇ। ਹੇ ਮੇਰੇ ਅਕਾਲ ਪੁਰਖ ਮਿੱਤਰ, ਕਹਿੰਦੇ ਨੇ ਕਿ ਮੈਨੂੰ ਮੇਰਾ ਜੀਵਨ ਇਸ ਤਰ੍ਹਾਂ ਲੱਗਦਾ ਹੈ, ਕਹਿੰਦੇ ਜੀ ਤੇਰੇ ਬਿਨਾਂ ਕਹਿੰਦੇ ਕੋਈ ਪਿਆਲਾ ਛਕ ਕੇ ਆਨੰਦਮਈ ਹੋ ਜਾਂਦਾ ਤੇ ਮੈਨੂੰ ਇਹ ਪਿਆਲਾ ਹੀ ਅੱਜ ਖੰਜਰ ਵਰਗਾ ਲੱਗਦਾ ਹੈ। ਕਸਾਈਆਂ ਦੇ ਵਾਂਗ ਮੇਰਾ ਜੀਵਨ ਲੱਗੇਗਾ ਜੇਕਰ ਮੈਂ ਤੇਰੀ ਯਾਦ ਤੋਂ ਵਿਛੜ ਜਾਵਾਂ। ਪਰ ਕਹਿੰਦੇ ਰਜੋ- ਰਜਾਈਆਂ ਦਾ ਓਢਣ, ਜੇ ਅੱਜ ਮੈਂ ਰਜਾਈਆਂ ਲੈਂਦਾ ਤੇ ਮੈਨੂੰ ਇਹ ਰਜਾਈਆਂ ਰੋਗ ਲੱਗਦਾ ਹੈ। ਤੇਰੇ ਤੋਂ ਵਿਛੜ ਕੇ ਮੈਨੂੰ ਇਹ ਸਾਰੇ ਆਨੰਦ ਰੋਗ ਲੱਗਦੇ ਆ। ਤੇ ਪਰ ਕਹਿੰਦੇ ਅੱਜ ਮੈਂ ਸੱਥਰ ਤੇ ਪਿਆ ਹੋਇਆ ਹਾਂ, ਲੋਕ ਰਜਾਈਆਂ ਦਾ ਆਨੰਦ ਮਾਣਦੇ ਪਏ ਨੇ। ਪਰ ਕਹਿੰਦੇ ਮੈਨੂੰ ਇਹ ਸੱਥਰ ਬਖਸ਼ ਦੇਵੀਂ, ਭੁੱਖ ਪਿਆਸ ਬਖਸ਼ ਦੇਵੀਂ ਤੇ ਇੱਕ ਆਪਣੇ ਸ਼ਹੀਦ ਹੋਏ ਪੁੱਤਰਾਂ ਦੇ ਦੀਦਾਰੇ ਬਖਸ਼ ਦੇਵੀਂ। ਪਰ ਕਹਿੰਦੇ ਨੇ ਆਪਣੀ ਵਿਛੋੜੇ ਦੀ ਜਿਹੜੀ ਉਡੀਕ ਹੈ ਉਹ ਨਾ ਬਖਸ਼ੀਂ। ਇਹ ਬਚਨ ਉਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਇੱਕ ਰੱਬੀ ਸੰਦੇਸ਼ ਗੁਰੂ ਪਾਤਸ਼ਾਹ ਜੀ ਇਹ ਗੀਤ ਗਾਉਂਦੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ।
ਨਾਗ ਨਿਵਾਸਾਂ ਦੇ ਰਹਿਣਾ। ਸੂਰ ਸਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸੈਣਾ। ਯਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹਨੇ ਨੂੰ ਤੁਰਦੇ ਤੁਰਦੇ ਭਾਈ ਦਇਆ ਸਿੰਘ, ਭਾਈ ਸਾਹਿਬ ਭਾਈ ਧਰਮ ਸਿੰਘ ਗੁਰੂ ਕੇ ਪਿਆਰੇ ਤੇ ਭਾਈ ਸਾਹਿਬ ਭਾਈ ਮਾਨ ਸਿੰਘ ਤੁਰਦੇ ਤੁਰਦੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਤੁਰੇ ਜਾ ਰਹੇ ਹੈ। ਸਤਿਗੁਰਾਂ ਦੇ ਅੰਗੂਠੇ ਦੇ ਵਿੱਚ ਇੱਕ ਛੱਲਾ ਹੁੰਦਾ ਜੀ, ਜਿਹਦੇ ਵਿੱਚ ਹੀਰਿਆਂ ਦੀਆਂ ਕਣੀਆਂ ਜੜੀਆਂ ਹੁੰਦੀਆਂ। ਉਹ ਜਦੋਂ ਰਾਤ ਦਾ ਜਿਹੜਾ ਚੰਦਰਮਾ ਦਾ ਜਿਹੜਾ ਚਾਨਣ ਪੈਂਦਾ ਨਾ, ਉਸ ਅੰਗੂਠੇ ਦੀ ਛੱਲੇ ਦੇ ਜਿਹੜੇ ਹੀਰੇ ਜੜੇ ਹੁੰਦੇ ਤੇ ਉਹ ਛੱਲਾ ਚਮਕ ਰਿਹਾ ਹੁੰਦਾ ਜੀ। ਤੇ ਭਾਈ ਦਇਆ ਸਿੰਘ ਦੀ ਨਿਗਾਹ ਜਿਹੜੀ ਉਸ ਰੋਸ਼ਨੀ ਤੇ ਜਾਂਦੀ ਹੈ ਤੇ ਕਹਿੰਦੇ ਹੈ, ਕਹਿੰਦੇ ਜੰਗਲ ਦੇ ਵਿੱਚ ਕੋਈ ਇੰਜ ਲੱਗਦਾ ਜਿਵੇਂ ਕੋਈ ਟਿੰਡ ਦਾ ਸਿਰਹਾਣਾ ਲਾ ਕੇ ਸੁੱਤਾ ਪਿਆ ਹੋਵੇ। ਜਦੋਂ ਕੋਲ ਜਾਂਦੇ ਆ ਤੇ ਦੇਖਦੇ ਆ ਤੇ ਸਤਿਗੁਰੂ ਕਲਗੀਆਂ ਵਾਲਾ ਪਾਤਸ਼ਾਹ ਸੁੱਤਾ ਪਿਆ ਹੈ। ਦੇਖ ਕੇ ਬੜੇ ਖੁਸ਼ ਹੁੰਦੇ ਆ ਵੀ ਪਾਤਸ਼ਾਹ ਸਾਨੂੰ ਮਿਲ ਗਏ। ਸਤਿਗੁਰੂ ਜੀ ਬੜੀ ਬੜੀ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਆ। ਉਹਨਾਂ ਨੇ ਆਪਣੀ ਤਲਵਾਰ ਹੈ ਜਿਹੜੀ ਉਹ ਸੀਨੇ ਨਾਲ ਲਾਈ ਹੋਈ ਹੈ। ਕੀ ਦੇਖਦੇ ਆ? ਪੈਰ ਨੇ ਸਾਧ ਸੰਗਤ, ਪੈਰਾਂ ਦੇ ਵਿੱਚ ਛਾਲੇ ਹੋਏ ਹੋਏ ਆ। ਸਤਿਗੁਰਾਂ ਦਾ ਜਾਮਾ ਜਿਹਨੂੰ ਚੋਲਾ ਕਹਿੰਦੇ ਆ, ਉਹ ਲੀਰੋ ਲੀਰ ਹੋ ਚੁੱਕਿਆ ਹੈ। ਤੇ ਆਪਣੇ ਭਾਵੇਂ ਉਹ ਗੂੜ੍ਹੀ ਨੀਂਦ ਵਿੱਚ ਸੁੱਤੇ ਹੈ, ਭਾਈ ਵੀਰ ਸਿੰਘ ਲਿਖਦੇ ਹੈ, ਕਹਿੰਦੇ ਭਾਵੇਂ ਉਹ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਹੈ, ਪਰ ਆਪਣੇ ਪਿਆਰੇ ਦੀ ਯਾਦ ਵਿੱਚ ਸੁੱਤੇ ਹੋਏ ਹੈ। ਤੇ ਭਾਈ ਦਇਆ ਸਿੰਘ ਕਹਿੰਦੇ ਸਿੰਘਾਂ ਨੂੰ, ਸਿੰਘੋ ਰੌਲਾ ਨਾ ਪਾਇਓ, ਅੱਜ ਮੇਰਾ ਕਲਗੀਆਂ ਵਾਲਾ ਪਿਤਾ ਕਹਿੰਦੇ ਸੁੱਤਾ ਪਿਆ ਬੜੀ ਗੂੜ੍ਹੀ ਨੀਂਦ ਵਿੱਚ, ਦੇਖੀ ਕਿਤੇ ਆਪਣੀ ਆਵਾਜ਼ਾਂ ਦੇ ਨਾਲ ਕਿਤੇ ਮੇਰਾ ਪਾਤਸ਼ਾਹ ਜਾਗ ਪਵੇ। ਪਰ ਐਡੇ ਸਿਦਕਵਾਨ ਸਿੱਖ ਤੋਂ ਰਿਹਾ ਨਹੀਂ ਗਿਆ। ਭਾਈ ਦਇਆ ਸਿੰਘ ਸਤਿਗੁਰਾਂ ਦੇ ਚਰਨਾਂ ਨੂੰ ਘੁੱਟਣ ਲੱਗ ਜਾਂਦਾ ਹੈ।
ਜਦੋਂ ਪੈਰਾਂ ਨੂੰ ਸਪਰਸ਼ ਜਾਂ ਮਹਿਸੂਸ ਹੁੰਦਾ ਪਾਤਸ਼ਾਹ ਨੂੰ, ਤਾਂ ਇੱਕੋ ਦਮ ਆਪਣੀ ਤਲਵਾਰ ਦੇ ਉੱਪਰ ਹੱਥ ਰੱਖ ਲੈਂਦੇ ਐ ਤੇ ਪੁੱਛਦੇ ਐ ਕੌਣ ਹੈ। ਆਪਾਂ ਨੂੰ ਕੋਈ ਸੁੱਤਿਆਂ ਨੂੰ ਕੋਈ ਜਗਾਵੇ ਤੇ ਆਪਾਂ ਨੂੰ ਇੱਕੋ ਦਮ ਝਟਕਾ ਲੱਗਦਾ ਹੈ। ਤੇ ਪੁੱਛਦੇ ਨੇ ਕੌਣ ਹੈ, ਤੇ ਅੱਖਾਂ ਜਦੋਂ ਖੁੱਲਦੀਆਂ ਦੇਖਦੇ ਨੇ ਮੇਰੇ ਪਿਆਰੇ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਕੋਲ ਖੜੇ ਆ। ਭਾਈ ਮਾਨ ਸਿੰਘ ਜ਼ਿਕਰ ਆਉਂਦਾ ਹੈ, ਕਹਿੰਦੇ ਉਹ ਸਿੱਖ ਕਦੇ ਰੋਇਆ ਨਹੀਂ ਸੀ ਤੇ ਅੱਜ ਕਲਗੀਆਂ ਵਾਲੇ ਦੀ ਹਾਲਤ ਦੇਖ ਕੇ ਅੱਖਾਂ ਵਿੱਚੋਂ ਅੱਥਰੂ ਡਿੱਗਣ ਲੱਗ ਪੈਂਦੇ ਆ, ਰੁ-, ਰੁਕਿਆ ਨਹੀਂ ਜਾਂਦਾ ਉਹਦੇ ਤੋਂ। ਤੇ ਪਾਤਸ਼ਾਹ ਇਕੱਲੇ ਇਕੱਲੇ ਨੂੰ ਉੱਠ ਕੇ ਸੀਨੇ ਨਾਲ ਲਾਉਂਦੇ ਆ ਤੇ ਸਾਰਿਆਂ ਨੂੰ ਪਰਮਾਤਮਾ ਦਾ ਸ਼ੁਕਰ ਮੰਨਦੇ ਹੋਏ ਅਸ਼ੀਰਵਾਦ ਦਿੰਦੇ ਆ, ਅਸੀਸਾਂ ਦਿੰਦੇ ਆ। ਤੇ ਪਾਤਸ਼ਾਹ ਭਾਈ ਦਇਆ ਸਿੰਘ ਨੂੰ ਕਹਿੰਦੇ ਆ ਕਿ ਭਾਈ ਦਇਆ ਸਿੰਘ, ਬੜੀ ਪਿਆਸ ਲੱਗੀ ਹੈ ਮੈਨੂੰ, ਤੇ ਪਾਣੀ ਦਾ ਪ੍ਰਬੰਧ ਕਰੋ। ਭਾਈ ਦਇਆ ਸਿੰਘ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਮੋਢੇ ਤੋਂ ਪਕੜ ਕੇ ਖੂਹ ਤੇ ਲੈ ਕੇ ਆਉਂਦੇ ਐ। ਭਾਈ ਦਇਆ ਸਿੰਘ ਆਪਣੇ ਦੋਨਾਂ ਹੱਥਾਂ ਦੇ ਨਾਲ ਪਾਤਸ਼ਾਹ ਨੂੰ ਪਾਣੀ ਪਿਲਾਉਂਦਾ ਹੈ। ਪਾਣੀ ਪੀ ਕੇ ਪਾਤਸ਼ਾਹ ਭਾਈ ਦਇਆ ਸਿੰਘ ਨੂੰ ਕਹਿੰਦੇ ਆ, ਭਾਈ ਦਇਆ ਸਿੰਘ ਕਹਿੰਦੇ ਅੱਜ ਮੇਰਾ ਮਨ ਬੜਾ ਕਰਦਾ ਮੈਂ ਬਾਣੀ ਸੁਣਾਂ, ਬਾਣੀ ਸੁਣਨ ਦਾ ਬੜਾ ਮਨ ਹੈ ਮੇਰਾ, ਤੇ ਉਹ ਵੀ ਤੇਰੇ ਮੁਖ ਦੇ ਵਿੱਚੋਂ ਬਾਣੀ ਸੁਣਨੀ ਹੈ ਮੈਂ। ਤੇ ਭਾਈ ਦਇਆ ਸਿੰਘ ਸਤਿਗੁਰਾਂ ਦੀ ਆਗਿਆ ਮੰਨ ਲੈਂਦਾ ਹੈ। ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਚੌਂਕੜਾ ਮਾਰ ਕੇ ਬੈਠ ਜਾਂਦੇ ਹੈ। ਭਾਈ ਦਇਆ ਸਿੰਘ ਬਾਣੀ ਉਚਾਰਨ ਲੱਗ ਜਾਂਦਾ ਹੈ, ਪਾਤਸ਼ਾਹ ਬਾਣੀ ਸੁਣਦੇ ਆ। ਹੁਣ ਪਾਤਸ਼ਾਹ ਸਰੂਰ ਵਿੱਚ ਆ ਜਾਂਦੇ ਆ ਬਾਣੀ ਨੂੰ ਸੁਣ ਕੇ। ਤੇ ਜਿਸ ਦਾ ਜੰਗਲ, ਜਿਸ ਦਾ ਬਾਗ ਹੁੰਦਾ ਜੀ ਭਾਈ ਗੁਲਾਬੇ ਤੇ ਪੰਜਾਬੇ ਦਾ, ਉਹਦਾ ਨੌਕਰ ਆਉਂਦਾ ਤੇ ਦੇਖਦਾ ਹੈ ਵੀ ਚਾਰ ਸਰੀਰ ਜੰਗਲ ਦੇ ਵਿੱਚ ਬੈਠੇ ਆ, ਬਾਗ ਦੇ ਵਿੱਚ ਬੈਠੇ ਆ। ਤੇ ਘਰ ਜਾ ਕੇ ਦੱਸਦਾ ਹੈ ਆਪਣੇ ਮਾਲਕ ਨੂੰ, ਜੀ ਅੱਜ ਆਪਣੇ ਬਾਗ ਦੇ ਵਿੱਚ ਚਾਰ ਸਰੀਰ ਆਏ ਬੈਠੇ ਐ। ਇੱਕ ਦਾ ਤਾਂ ਹਾਲ ਦੱਸਦਾ ਹੈ ਕਿ ਕੱਪੜੇ ਵੀ ਲੀਰੋ ਲੀਰੋ ਲੀਰ ਹੋ ਚੁੱਕੇ ਐ, ਜਿਹੜਾ ਸਰੀਰ ਹੈ ਥੱਕਿਆ ਜਿਹਾ ਮਹਿਸੂਸ ਲੱਗਦਾ ਹੈ, ਤਿੰਨ ਸਿੰਘ ਨਾਲ ਹੋਰ ਹਨ।
ਤੇ ਜਦੋਂ ਇਹਨਾਂ ਦੱਸਦਾ ਹੈ ਤੇ ਭਾਈ ਗੁਲਾਬਾ ਤੇ ਪੰਜਾਬਾ ਬਾਗ ਦੇ ਵਿੱਚ ਦੋਨੇ ਚਲੇ ਆਉਂਦੇ ਆ, ਭੱਜੇ ਆਉਂਦੇ ਆ। ਤੇ ਆ ਕੇ ਦੇਖਦੇ ਆ ਵੀ ਇੱਥੇ ਤਾਂ ਕਲਗੀਆਂ ਵਾਲਾ ਪਿਤਾ ਤੇ ਨਾਲ ਉਹਦੇ ਸਿੰਘ ਤਿੰਨ ਬੈਠੇ ਨੇ। ਆ ਕੇ ਨਮਸਕਾਰ ਕਰਦੇ ਨੇ। ਉਹਨਾਂ ਵਿੱਚੋਂ ਇੱਕ ਘਰ ਚਲਾ ਜਾਂਦਾ ਹੈ, ਉਹ ਦੁੱਧ ਗਰਮ ਕਰ ਲਿਆਉਂਦਾ ਜੀ, ਛੁਹਾਰੇ ਪਾ ਕੇ ਗਰਮ ਕਰਕੇ ਤੇ ਸਤਿਗੁਰਾਂ ਜੀ ਨੂੰ ਆ ਕੇ ਪਿਲਾਉਂਦੇ ਨੇ, ਬੇਨਤੀ ਕਰਦੇ ਨੇ, ਸਤਿਗੁਰੂ ਇਹ ਦੁੱਧ ਤੁਸੀਂ ਛਕ ਲਵੋ। ਸਤਿਗੁਰੂ ਪਾਤਸ਼ਾਹ ਮਹਾਰਾਜ ਦੁੱਧ ਛਕਦੇ ਨੇ, ਨਾਲ ਤਿੰਨੇ ਸਿੰਘ ਆ ਜਿਹੜੇ ਉਹ ਵੀ ਦੁੱਧ ਦੇ ਪਿਆਲੇ ਛਕ ਲੈਂਦੇ ਆ। ਭਾਈ ਗੁਲਾਬਾ ਤੇ ਪੰਜਾਬਾ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਆ ਕਿ ਸਤਿਗੁਰੂ ਆਪ ਜੀ ਦੇ ਦਿੱਤੇ ਹੋਏ ਚੁਬਾਰੇ ਨੇ, ਆਪ ਜੀ ਦਾ ਦਿੱਤਾ ਹੋਇਆ ਬੜਾ ਧਨ ਹੈ, ਆਪ ਜੀ ਕਿਰਪਾ ਕਰਕੇ ਸਾਡੇ ਘਰ ਚੱਲੋ। ਸਤਿਗੁਰੂ ਜੀ ਕਹਿੰਦੇ, ਦੇਖ ਗੁਲਾਬਿਆ, ਕਿਤੇ ਸਾਡੇ ਘਰ ਚੱਲਣੇ ਜਾਣ ਕਾਰਨ ਵੀ ਤੈਨੂੰ ਕੋਈ ਨੁਕਸਾਨ ਨਾ ਹੋ ਜਾਵੇ, ਤੂੰ ਕਿਸੇ ਮੁਸ਼ਕਲ ਵਿੱਚ ਨਾ ਆ ਜਾਵੇਂ, ਇਸ ਕਰਕੇ ਸਾਨੂੰ ਇਹ ਰਾਤ ਹੈ ਜਿਹੜੀ ਇਸ ਬਾਗ ਵਿੱਚ ਕੱਟ ਲੈਣ ਦੇ, ਦਿਨ ਕੱਟ ਲੈਣ ਦੇ ਕਹਿੰਦੇ, ਤੇ ਰਾਤ ਨੂੰ ਅਸੀਂ ਕਿਤੇ ਚਲੇ ਜਾਵਾਂਗੇ। ਪਰ ਇੱਕ ਬੇਨਤੀ ਅਸੀਂ ਇਹ ਵੀ ਕਰਦੇ ਆਂ ਵੀ ਦੇਖ, ਅਸੀਂ ਤੇਰੇ ਘਰ ਚਲੇ ਤਾਂ ਜਾਵਾਂਗੇ, ਪਰ ਵੇਖ ਕਿਤੇ ਡੋਲ ਨਾ ਜਾਵੀਂ, ਡੋਲ ਨਾ ਜਾਵੀਂ ਕਿਤੇ, ਅਸੀਂ ਤੇਰੇ ਘਰ ਤਾਂ ਚਲੇ ਜਾਵਾਂਗੇ। ਉਹ ਬੇਨਤੀਆਂ ਕਰਕੇ ਭਾਈ ਗੁਲਾਬਾ ਤੇ ਪੰਜਾਬਾ ਸਤਿਗੁਰਾਂ ਜੀ ਨੂੰ ਆਪਣੇ ਘਰ ਲੈ ਜਾਂਦੇ ਆ ਜੀ, ਤਿੰਨੇ ਸਿੰਘ ਨਾਲ ਚਲੇ ਜਾਂਦੇ ਨੇ। ਇੱਧਰ ਸਰਹੰਦ ਜਿਹੜਾ ਭਾਣਾ ਵਾਪਰਨ ਲੱਗਦਾ ਹੈ, ਪਰ ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਵਿੱਚ, ਮਾਛੀਵਾੜੇ ਦੇ ਉਸ ਬਾਗ ਤੋਂ ਭਾਈ ਗੁਲਾਬੇ ਤੇ ਪੰਜਾਬੇ ਦੇ ਘਰ ਠਹਿਰੇ ਹੋਏ ਐ। ਚੁਬਾਰੇ ਦੇ ਵਿੱਚ ਪਾਤਸ਼ਾਹ ਦਾ ਆਸਣ ਲਾਇਆ ਹੋਇਆ, ਪਾਤਸ਼ਾਹ ਦਾ ਆਸਣ ਲਾਇਆ ਹੋਇਆ ਸਾਧ ਸੰਗਤ, ਤੇ ਆਸਣ ਲੱਗਿਆ ਹੋਇਆ ਜੀ, ਸਤਿਗੁਰੂ ਬਿਰਾਜਮਾਨ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਗੁਲਾਬੇ ਨੂੰ ਕਹਿੰਦੇ ਆ, ਭਾਈ ਗੁਲਾਬਿਆ ਤੈਨੂੰ ਪਤਾ ਅਸੀਂ ਇਸ ਮਾਛੀਵਾੜੇ ਕਿਉਂ ਆਏ ਆ?
ਕਹਿੰਦਾ ਨਹੀਂ ਸਤਿਗੁਰੂ, ਆਪ ਦੱਸੋ। ਤੇ ਭਾਈ ਗੁਲਾਬੇ ਨੂੰ ਪਾਤਸ਼ਾਹ ਕਹਿੰਦੇ ਆ ਵੀ ਇੱਥੇ ਇੱਕ ਮਾਤਾ ਰਹਿੰਦੀ ਹੈ ਜਿਹਦਾ ਨਾਂ ਹੈ ਗੁਰਦਈ। ਉਹ ਸਾਡੇ ਵਾਸਤੇ ਉਹਨੇ ਸੂਤ ਕੱਤਿਆ ਤੇ ਸੂਤ ਦਾ ਇੱਕ ਬਸਤਰ ਬਣਾਇਆ ਹੈ ਤੇ ਬਹੁਤ ਬਜ਼ੁਰਗ, ਨਾ ਉਹਦੇ ਤੋਂ ਤੁਰਿਆ ਜਾਂਦਾ ਨਾ, ਪਰ ਉਹ ਇਤਨੀ ਬਜ਼ੁਰਗ ਹੈ, ਸਰੀਰ ਬੜਾ ਕਮਜ਼ੋਰ ਹੈ, ਅੱਖਾਂ ਤੋਂ ਉਹਨੂੰ ਦਿਸਦਾ ਵੀ ਨਹੀਂ ਹੈ, ਇਸ ਕਰਕੇ ਉਹ ਸਾਡੇ ਪਾਸ ਆ ਨਹੀਂ ਸਕਦੀ, ਬੇਨਤੀਆਂ ਹੀ ਕਰਦੀ ਰਹਿੰਦੀ, ਸਤਿਗੁਰੂ ਕਿਤੇ ਆਪ ਮੈਨੂੰ ਦਰਸ਼ਨ ਦੇ ਦਿਓ। ਤੇ ਇਸ ਕਰਕੇ ਕਹਿੰਦੇ ਭਾਈ ਗੁਲਾਬਿਆ ਅਸੀਂ ਮਾਛੀਵਾੜੇ ਆਏ ਹਾਂ, ਤੇ ਤੂੰ ਇਸ ਤਰ੍ਹਾਂ ਕਰ, ਉਸ ਮਾਤਾ ਨੂੰ ਸਾਡੇ ਪਾਸ ਲੈ ਕੇ ਆ। ਤੇ ਭਾਈ ਗੁਲਾਬਾ ਕੀ ਕਰਦਾ ਹੈ, ਉਹਦੀ ਜਿਹੜੀ ਮਾਤਾ ਗੁਰਦਈ ਹੁੰਦੀ ਉਹਦੇ ਪੁੱਤਰ ਦਾ ਨਾਂ ਹੁੰਦਾ ਨਿਹਾਲਾ। ਉਹ ਘਰ ਜਾ ਕੇ ਆਵਾਜ਼ ਲਗਾਉਂਦਾ, ਭਾਈ ਨਿਹਾਲਿਆ ਘਰ ਹੀ ਐ? ਤੇ ਭਾਈ ਨਿਹਾਲਾ ਘਰੋਂ ਬਾਹਰ ਆਉਂਦਾ ਹੈ, ਦੇਖਦਾ ਹੈ ਤੇ ਕਹਿੰਦੇ ਹਾਂ ਭਾਈ ਗੁਲਾਬਿਆ ਦੱਸ ਕੀ ਗੱਲ ਹੈ? ਤੇ ਭਾਈ ਗੁਲਾਬਾ ਕਹਿੰਦਾ ਵੀ ਮਾਤਾ ਘਰ ਹੀ ਹੈ। ਤੇਰੀ ਮਾਤਾ ਘਰ ਹੈ? ਕਹਿੰਦਾ ਹਾਂ ਜੀ, ਘਰ ਵਿੱਚ ਬੈਠੀ ਹੈ, ਬਸਤਰ ਬਣਾਇਆ ਹੋਇਆ ਪਾਤਸ਼ਾਹ ਦੇ ਵਾਸਤੇ ਤੇ ਉਡੀਕ ਕਰਦੀ ਰਹਿੰਦੀ ਹੈ ਵੀ ਕਦੋਂ ਆਉਣਗੇ। ਭਾਈ ਗੁਲਾਬਾ ਨਿਹਾਲੇ ਨੂੰ ਕਹਿੰਦਾ, ਵੇਖ ਭਾਈ ਨਿਹਾਲਿਆ, ਰੌਲਾ ਨਾ ਪਾਈ, ਕਲਗੀਆਂ ਵਾਲਾ ਪਿਤਾ ਕਹਿੰਦਾ ਮੇਰੇ ਘਰ ਠਹਿਰਾ ਹੋਇਆ। ਇੰਨੇ ਨੂੰ ਮਾਤਾ ਸੁਣ ਲੈਂਦੀ ਹੈ। ਮਾਤਾ ਸੁਣ ਕੇ ਤੇ ਉੱਠ ਕੇ ਕਮਰੇ ਵਿੱਚ ਆ ਜਾਂਦੀ ਹੈ। ਬੜੀ ਬੜੀ ਖੁਸ਼ ਹੁੰਦੀ ਹੈ ਜਦੋਂ ਸੁਣਦੀ ਹੈ ਨਾ ਕਿ ਕਲਗੀਆਂ ਵਾਲਾ ਪਿਤਾ ਭਾਈ ਗੁਲਾਬੇ ਦੇ ਘਰ ਠਹਿਰਿਆ ਹੋਇਆ ਹੈ। ਭਾਈ ਗੁਲਾਬਾ ਦੱਸਦਾ, ਕਹਿੰਦੇ ਸਤਿਗੁਰੂ ਮਾਂ ਤੇਰੇ ਵਾਸਤੇ ਇੱਥੇ ਆਇਆ ਹੈ, ਤੇਰੇ ਇਸ ਬਸਤਰ ਨੂੰ ਲੈਣ ਵਾਸਤੇ ਆਇਆ ਹੈ। ਤੂੰ ਇਸ ਤਰ੍ਹਾਂ ਕਰ, ਸਾਡੇ ਨਾਲ ਚੱਲ, ਤੈਨੂੰ ਪਾਤਸ਼ਾਹ ਨੇ ਬੁਲਾਇਆ ਹੈ। ਤੇ ਮਾਤਾ ਦੇ ਜਿਵੇਂ ਪੈਰਾਂ ਵਿੱਚ ਜਾਨ ਹੀ ਆ ਜਾਂਦੀ ਹੈ, ਜਿਵੇਂ ਅੱਖਾਂ ਤੋਂ ਉਹਨੂੰ ਦਿਖਣ ਲੱਗ ਪੈਂਦਾ ਹੋਵੇ। ਤੇ ਭੱਜ ਕੇ ਭਾਈ ਗੁਲਾਬੇ ਦੇ ਘਰ ਮਾਤਾ ਚਲੀ ਜਾਂਦੀ ਹੈ, ਨਾਲ ਭਾਈ ਨਿਹਾਲਾ ਹੈ, ਨਾਲ ਭਾਈ ਗੁਲਾਬਾ ਹੈ।
ਤੇ ਜਾ ਕੇ ਚੁਬਾਰੇ ਦੇ ਵਿੱਚ ਸਤਿਗੁਰਾਂ ਨੂੰ ਨਮਸਕਾਰ ਕਰਦੀ ਹੈ, ਕਹਿੰਦੀ ਧੰਨ ਭਾਗ ਅੱਜ ਮੇਰੇ ਤੁਹਾਡੇ ਦਰਸ਼ਨ ਹੋਏ। ਦਰਸ਼ਨ ਕਰਕੇ ਕਹਿੰਦੀ ਸਤਿਗੁਰੂ ਮੇਰੇ ਮਨ ਵਿੱਚ ਬੜੀ ਆਸ ਸੀ ਵੀ ਤੁਸੀਂ ਮੈਨੂੰ ਦਰਸ਼ਨ ਦੇਵੋ, ਮੇਰੇ ਅੱਖਾਂ ਦੇ ਵਿੱਚ ਰੋਸ਼ਨੀ ਨਹੀਂ ਹੈ, ਪੈਰਾਂ ਵਿੱਚ ਜਾਨ ਨਹੀਂ ਹੈ, ਸਰੀਰ ਕਮਜ਼ੋਰ ਬਜ਼ੁਰਗ ਹੋ ਗਿਆ ਹੈ, ਇਤਨਾ ਬਜ਼ੁਰਗ ਹੋ ਗਿਆ ਕਿ ਮੈਥੋਂ ਤੁਰ ਕੇ ਵੀ ਨਹੀਂ ਆਇਆ ਜਾਂਦਾ, ਤੇ ਕਿਰਪਾ ਕਰਕੇ ਮੇਰਾ ਇਹ ਬਸਤਰ ਹੈ ਜਿਹੜਾ ਤੁਸੀਂ ਪ੍ਰਵਾਨ ਕਰ ਲਓ। ਤੇ ਸਤਿਗੁਰੂ ਜੀ ਉਹ ਬਸਤਰ ਪਕੜ ਲੈਂਦੇ ਆ। ਤੇ ਵਿਦਵਾਨ ਕਹਿੰਦੇ ਆ ਵੀ ਜਦੋਂ ਨਾ ਸਤਿਗੁਰੂ ਜੀ ਨੂੰ ਮਾਤਾ ਬਸਤਰ ਦੇ ਦਿੰਦੀ ਹੈ ਤੇ ਇਹ ਬੇਨਤੀ ਕਰਦੀ ਹੈ ਵੀ ਇਸ ਜਰਜਰੇ ਸਰੀਰ ਤੋਂ ਮੈਨੂੰ ਛੁਟਕਾਰਾ ਦੇ ਦਿਓ ਹੁਣ ਤੁਸੀਂ। ਤੇ ਜਦੋਂ ਹੀ ਸਤਿਗੁਰਾਂ ਨੂੰ ਬਸਤਰ ਫੜਾਉਂਦੀ ਹੈ ਤੇ ਉਸਦੇ ਪ੍ਰਾਣ ਨਿਕਲ ਜਾਂਦੇ ਆ। ਤੇ ਕਲਗੀਆਂ ਵਾਲੇ ਪਿਤਾ ਹੱਸ ਕੇ ਕਹਿਣ ਲੱਗਦੇ ਆ ਵੀ ਮਾਤਾ ਤੇਰੀ ਯਾਤਰਾ ਸਫਲ ਹੋ ਗਈ ਹੁਣ। ਇੰਨਾ ਜਦੋਂ ਵਰਤਾਂਤ ਵਾਪਰਦਾ, ਉਧਰੋਂ ਨਬੀ ਖਾਂ ਤੇ ਗਣੀ ਖਾਂ ਆਪਣੇ ਘਰ ਆਉਂਦੇ ਆ, ਉਹ ਘੋੜਿਆਂ ਦੇ ਵਪਾਰੀ ਹੈ। ਜਦੋਂ ਅਨੰਦਪੁਰ ਸਾਹਿਬ ਵਿਖੇ ਸਤਿਗੁਰੂ ਰਹਿੰਦੇ ਹੁੰਦੇ ਸੀ ਤੇ ਨਬੀ ਖਾਂ ਤੇ ਗਣੀ ਖਾਂ ਗੁਰੂ ਪਾਤਸ਼ਾਹ ਕੋਲ ਘੋੜੇ ਲੈ ਕੇ ਜਾਂਦੇ ਹੁੰਦੇ ਸੀ, ਪਾਤਸ਼ਾਹ ਘੋੜਿਆਂ ਨੂੰ ਖਰੀਦ ਲੈਂਦੇ ਸੀ। ਤੇ ਅੱਜ ਜਦੋਂ ਘਰ ਆਉਂਦੇ ਆ, ਉਹਨਾਂ ਦੀ ਇੱਕ ਛੋਟੀ ਜਿਹੀ ਧੀ ਹੈ, ਬੜੀ ਛੋਟੀ ਧੀ ਉਹਨਾਂ ਦੀ। ਤੇ ਜਦੋਂ ਨਬੀ ਖਾਂ ਤੇ ਗਣੀ ਖਾਂ ਘਰ ਆਉਂਦੇ ਆ ਤੇ ਉਹ ਬੱਚੀ ਕਹਿੰਦੀ ਹੈ ਵੀ ਪਿਤਾ ਜੀ ਤੁਸੀਂ ਕੁਝ ਸੁਣਿਆ ਹੈ? ਕਹਿੰਦੇ ਕੀ ਬੱਚੀ? ਉਹ ਕਹਿੰਦੇ ਤੁਸੀਂ ਜਿਹੜੀਆਂ ਮੈਨੂੰ ਸਾਖੀਆਂ ਸੁਣਾਉਂਦੇ ਹੁੰਦੇ ਸੀ ਨਾ ਜਿਹੜੇ ਗੁਰੂ ਦੀਆਂ, ਤੇ ਕਹਿੰਦੇ ਮੈਂ ਸੁਣਿਆ ਉਹਨਾਂ ਦਾ ਆਨੰਦਪੁਰ ਹੀ ਉੱਜੜ ਗਿਆ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਆ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਆ। ਚਮਕੌਰ ਦੀ ਗੜ੍ਹੀ ਦੇ ਵਿੱਚ ਬੜਾ ਭਾਰੀ ਯੁੱਧ ਹੋਇਆ ਤੇ ਉਹ ਚਮਕੌਰ ਦੀ ਗੜ੍ਹੀ ਛੱਡ ਗਏ ਆ, ਤੇ ਹੁਣ ਪਤਾ ਨਹੀਂ ਉਹ ਕਿੱਥੇ ਹੋਣਗੇ। ਤੇ ਜਦੋਂ ਨਬੀ ਖਾਂ ਤੇ ਗਣੀ ਖਾਂ ਇੰਨੀ ਗੱਲ ਸੁਣਦੇ ਆ ਨਾ ਜੀ, ਉਹਨਾਂ ਦੀ ਰਗਾਂ ਦੇ ਵਿੱਚੋਂ ਪਾਣੀ ਨਹੀਂ ਉਤਰਦਾ ਤੇ ਕਹਿ ਦਿੰਦੇ ਆ, ਕਹਿੰਦੇ ਨੇ ਕਿ ਹੇ ਧੰਨ ਕਲਗੀਆਂ ਵਾਲੇ ਪਿਤਾ, ਉਹ ਸਿੰਘ ਬੜੇ ਕਰਮਾਂ ਵਾਲੇ ਹੋਣਗੇ, ਬੜੇ ਵਡਭਾਗੇ ਹੋਣਗੇ, ਕਹਿੰਦੇ ਜਿਨ੍ਹਾਂ ਜਿਨ੍ਹਾਂ ਜੋ ਤੁਹਾਡੇ ਲਈ ਸ਼ਹੀਦ ਹੋ ਗਏ। ਕਹਿੰਦੇ ਕਹਿੰਦੇ ਸਾਨੂੰ ਵੀ ਤੂੰ ਇੱਕ ਮੌਕਾ ਦੇ ਵੀ ਅਸੀਂ ਤੇਰੀ ਸੇਵਾ ਕਰ ਸਕੀਏ, ਸਾਨੂੰ ਤੂੰ ਕਿਤੇ ਮਿਲ ਪਵੇਂ। ਤੇ ਕਹਿੰਦੇ ਦੁਸ਼ਮਣ ਦੀ ਕੀ ਮਜਾਲ ਤੁਹਾਨੂੰ ਕਹਿੰਦਾ ਹੱਥ ਲਾ ਜਾਵੇ।
ਸਾਡੇ ਮਨ ਵਿੱਚ ਬੜੀ ਇੱਛਾ ਹੈ ਕਿਤੇ ਤੁਸੀਂ ਸਾਨੂੰ ਮਿਲ ਜਾਓ, ਅਸੀਂ ਤੁਹਾਡੀ ਸੇਵਾ ਕਰੀਏ। ਕਹਿੰਦੇ ਇੰਨੀ ਗੱਲ ਸੁਣ ਕੇ ਨਿਰਾਸ਼ ਹੋਏ ਆਪਣੇ ਘਰ ਤੋਂ ਬਾਹਰ ਆਉਂਦੇ ਆ ਤੇ ਬਾਹਰ ਭਾਈ ਗੁਲਾਬਾ ਖੜਿਆ ਹੁੰਦਾ ਹੈ। ਹੁਣ ਭਾਈ ਗੁਲਾਬੇ ਦਾ ਨਬੀ ਖਾਂ ਤੇ ਗਣੀ ਨਾ ਗਣੀ ਖਾਂ ਨੂੰ ਪਤਾ ਹੁੰਦਾ ਵੀ ਇਹ ਗੁਰੂ ਘਰ ਦਾ ਮਸੰਦ ਸੀ, ਵੀ ਪ੍ਰਚਾਰ ਕਰਦੇ ਸੀ ਸਿੱਖ ਧਰਮ ਦਾ। ਤੇ ਭਾਈ ਗੁਲਾਬੇ ਨੂੰ ਨਬੀ ਖਾਂ ਤੇ ਗਣੀ ਖਾਂ ਪੁੱਛਦੇ ਐ ਵੀ ਤੁਹਾਨੂੰ ਪਤਾ ਹੈ ਵੀ ਕਲਗੀਆਂ ਵਾਲਾ ਪਿੱਥੇ ਪਿਤਾ ਕਿੱਥੇ ਹੈ? ਉਹ ਆ ਕੇ ਪਤਾ ਕੀ ਕਹਿੰਦਾ ਜੀ? ਉਹ ਕਹਿੰਦਾ ਜੀ ਮੇਰੇ ਘਰ ਹੀ ਠਹਿਰੇ ਹੋਏ ਐ। ਤੇ ਕਹਿੰਦੇ ਮੈਂ ਤਾਂ ਕਹਿੰਦਾ ਐਵੇਂ ਗਲ ਵਿੱਚ ਕਹਿੰਦਾ ਮੈਂ ਸਿਆਪਾ ਹੀ ਪਾ ਲਿਆ। ਕਹਿੰਦਾ ਇਹਨਾਂ ਵਰਤਾਂਤ ਜਦੋਂ ਇਹ ਵਰਤਾਂਤ ਵਾਪਰਿਆ ਹੁੰਦਾ ਉਸ ਤੋਂ ਪਹਿਲਾਂ ਵਿਦਵਾਨ ਕਹਿੰਦੇ ਐ ਵੀ ਕੁਝ ਦਿਨ ਬੀਤਣ ਤੋਂ ਬਾਅਦ ਭਾਈ ਗੁਲਾਬਾ ਤੇ ਪੰਜਾਬਾ ਕਹਿੰਦਾ ਵੀ ਇੱਕ ਥਾਲ ਲੈ ਜਾਂਦਾ, ਉਹਦੇ ਵਿੱਚ ਕੁਝ ਪੈਸੇ ਟੇਕ ਦਿੰਦਾ ਤੇ ਨਾਲ ਮਠਿਆਈ ਰੱਖ ਦਿੰਦੇ। ਇਹਦਾ ਮਤਲਬ ਸਾਧ ਸੰਗਤ ਪਤਾ ਕੀ ਸੀ ਵੀ ਸਤਿਗੁਰੂ ਤੁਸੀਂ ਹੁਣ ਇੱਥੋਂ ਚਲੇ ਜਾਓ, ਵੀ ਤੁਸੀਂ ਇੱਥੋਂ ਚਲੇ ਜਾਓ ਵੀ ਕਿਤੇ ਸੂਬਾ ਮੇਰੇ ਬੱਚੇ ਨਾ ਪੀੜ ਦੇਵੇ, ਕਿਤੇ ਸਾਡਾ ਪਰਿਵਾਰ ਨਾ ਖਤਮ ਹੋ ਜਾਵੇ, ਤੁਸੀਂ ਇੱਥੋਂ ਚਲੇ ਜਾਓ। ਤੇ ਦਸਮ ਪਿਤਾ ਕਹਿੰਦੇ ਐ ਵੀ ਭਾਈ ਗੁਲਾਬਿਆ ਵੀ ਸਾਨੂੰ ਇੱਕ ਦਿਨ ਆ ਜਿਹੜਾ ਇਹ ਇੱਕ ਪਹਿਰ ਦੀ ਗੱਲ ਕਰਦੇ, ਇੱਕ ਪਹਿਰ ਸਾਨੂੰ ਰੁਕ ਜਾਣ ਦੇ, ਰਾਤ ਹੋਈ ਤੇ ਅਸੀਂ ਕਿਤੇ ਚਲੇ ਜਾਵਾਂਗੇ। ਤੇ ਉਦੋਂ ਤਿੰਨੇ ਸਿੰਘ ਚੁੱਪ ਕਰ ਜਾਂਦੇ। ਨਬੀ ਖਾਂ ਗਣੀ ਖਾਂ ਜਦੋਂ ਭਾਈ ਗੁਲਾਬੇ ਨੂੰ ਪੁੱਛਦੇ ਆ, ਕਹਿੰਦੇ ਵੀ ਤੈਨੂੰ ਪਤਾ ਹੈ ਵੀ ਕਲਗੀਆਂ ਵਾਲਾ ਪਿਤਾ ਕਿੱਥੇ ਹੈ? ਉਹ ਕਹਿੰਦਾ ਵੀ ਉਹ ਮੇਰੇ ਘਰ ਹੀ ਰੁਕੇ ਹੋਏ ਹੈ। ਮੈਂ ਤਾਂ ਕਹਿੰਦਾ ਵੀ ਸਿਆਪਾ ਗਲ ਪਾ ਲਿਆ, ਕਹਿੰਦੇ ਵੀ ਹੁਣ ਉਹ ਜਾਣ ਦਾ ਨਾਂ ਨਹੀਂ ਲੈਂਦੇ। ਜਦੋਂ ਇੰਨੀ ਗੱਲ ਸੁਣਦੇ ਆ ਤੇ ਨਬੀ ਖਾਂ ਤੇ ਗਣੀ ਖਾਂ ਕਹਿੰਦਾ ਵੀ ਕਹਿੰਦੇ ਦੋਨੇ ਭਰਾ ਬੜੇ ਖੁਸ਼ ਹੁੰਦੇ ਆ। ਉਹ ਬਿਨਾਂ ਕਿਸੇ ਦੀ ਉਡੀਕ ਕੀਤੇ ਤੇ ਉਹ ਚੁਬਾਰਾ ਚੜ੍ਹ ਜਾਂਦੇ ਆ। ਜਾ ਕੇ ਜਦੋਂ ਸਤਿਗੁਰਾਂ ਨੂੰ ਦੇਖਦੇ ਆ ਤੇ ਨਮਸਕਾਰ ਕਰਦੇ ਆ, ਖੁਸ਼ ਹੁੰਦੇ ਆ ਵੇਖ ਕੇ ਕਿ ਜਿਸ ਨੂੰ ਅਸੀਂ ਮਨ ਵਿੱਚ ਅੰਦਰੋਂ ਹੀ ਅੰਦਰੋਂ ਲੱਭਦੇ ਫਿਰਦੇ ਸੀ, ਅੱਜ ਸਾਨੂੰ ਪ੍ਰਤੱਖ ਦਿਖ ਗਿਆ। ਤੇ ਜਾ ਕੇ ਬੇਨਤੀ ਕਰਦੇ ਆ ਵੀ ਸਤਿਗੁਰੂ ਤੁਸੀਂ ਸਾਡੇ ਘਰ ਚੱਲੋ।
ਤੇ ਸਤਿਗੁਰੂ ਕਹਿੰਦੇ ਆ ਵੀ ਭਾਈ ਨਬੀ ਖਾਂ ਤੇ ਗਨੀ ਖਾਂ, ਦੇਖੀ ਕਿਤੇ ਤੂੰ ਸਿਦਕ ਨਾ ਡੁਲਾ ਜਾਈਂ। ਅਸੀਂ ਭਾਈ ਗੁਲਾਬੇ ਤੇ ਪੰਜਾਬੇ ਨੂੰ ਵੀ ਇਹੀ ਆਖਿਆ ਸੀ ਵੀ ਸਮਾਂ ਬੜਾ ਕਰੂਰ ਚੱਲ ਰਿਹਾ ਹੈ, ਦੇਖੀ ਕਿਤੇ ਉਹ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਨੁਕਸਾਨ ਨਾ ਹੋ ਜਾਵੇ, ਅਸੀਂ ਤਾਂ ਮੁਸ਼ਕਲ 'ਚ ਹੈਗੇ ਹੀ ਆ। ਮੈਂ ਇਹਨਾਂ ਨੂੰ ਵੀ ਆਖਿਆ ਸੀ ਕਿਤੇ ਤੁਸੀਂ ਡੋਲ ਨਾ ਜਾਇਓ, ਪਰ ਇਹ ਮੈਨੂੰ ਲੈ ਆਏ। ਪਰ ਕਹਿੰਦੇ ਅਸੀਂ ਤੁਹਾਨੂੰ ਵੀ ਕਹਿੰਦੇ ਆਂ ਵੀ ਦੇਖੀ ਕਿਤੇ ਡੋਲ ਨਾ ਜਾਇਓ। ਕਹਿੰਦੇ ਪਾਤਸ਼ਾਹ, ਤੇਰੇ ਸਰੀਰ ਤੇ ਵੱਜਣ ਵਾਲਾ ਤੀਰ ਅਸੀਂ ਆਪਣੀ ਹਿੱਕ ਤੇ ਖਾ ਲਵਾਂਗੇ, ਪਰ ਤੈਨੂੰ ਕਹਿੰਦੇ ਕੁਝ ਨਹੀਂ ਹੋਣ ਦਿਆਂਗੇ। ਸਾਡੇ ਮਨ ਵਿੱਚ ਇੰਨੀ